ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਮਤਿ ਦੇ ਸੱਭਿਆਚਾਰ ਦੇ ਵਿੱਚ ਬੜੇ ਸਾਰੇ ਸਿਧਾਂਤ ਇਹੋ ਜਿਹੇ ਹਨ ਜੋ ਕਿ ਸਿੱਖੀ ਦੇ ਕਨਸੈਪਟ ਨੂੰ ਯੂਨੀਕ ਬਣਾ ਦਿੰਦੇ ਹਨ। ਅੱਜ ਅਸੀਂ ਜਿਹੜੇ ਸਿਧਾਂਤ ਬਾਰੇ ਆਪ ਜੀ ਨਾਲ ਸਾਂਝ ਪਾ ਰਹੇ ਹਾਂ, ਉਹ ਸਿਧਾਂਤ ਹੈ ਅਰਦਾਸ। ਗੁਰਬਾਣੀ ਸਾਨੂੰ ਪ੍ਰੈਕਟੀਕਲੀ ਵੇ ਆਫ ਲਾਈਫ ਸਿਖਾਉਂਦੀ ਹੈ। ਅਸੀਂ ਉਹਨੂੰ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਕਰ ਸਕੀਏ, ਇਹ ਗੁਰਬਾਣੀ ਦਾ ਥਾਟ ਹੈ, ਗੁਰਬਾਣੀ ਦੀ ਸੇਧ ਹੈ ਕਿ ਅਰਦਾਸ ਤਾਂ ਅਸੀਂ ਰੋਜ਼ ਕਰਦੇ ਹਾਂ, ਪਰ ਉਹ ਅਰਦਾਸ ਦੇ ਵਿੱਚ ਸਾਡੀ ਨੀਅਤ ਕਿੰਨੀ ਕੁ ਹੈ, ਉਹ ਅਰਦਾਸ ਦੇ ਵਿੱਚ ਸਾਡੀ ਭਾਵਨਾ ਕਿੰਨੀ ਕੁ ਹੈ, ਇਹ ਮਾਇਨੇ ਰੱਖਦਾ ਹੈ। ਅਸੀਂ ਜੇ ਕੋਈ ਅਰਦਾਸ ਐਕਸੈਪਟ ਹੋ ਜਾਂਦੀ ਹੈ ਤਾਂ ਬਹੁਤ ਖੁਸ਼ ਹੋ ਜਾਂਦੇ ਹਾਂ, ਤੇ ਜੇਕਰ ਸਾਡੀ ਅਰਦਾਸ ਪੂਰਨ ਨਾ ਹੋਵੇ ਤਾਂ ਅਸੀਂ ਦਿਲ ਤੋੜ ਲੈਂਦੇ ਹਾਂ। ਇੱਥੋਂ ਤੱਕ ਕਿ ਕਈ ਵਾਰੀ ਵਾਹਿਗੁਰੂ ਦੀ ਹਸਤੀ ਤੋਂ ਵੀ ਮੁਨਕਰ ਹੋ ਜਾਂਦੇ ਹਾਂ। ਪਰ ਗੁਰਸਿੱਖ ਦਾ ਜਿਹੜਾ ਮੁੱਢਲਾ ਫਰਜ਼ ਹੈ, ਉਹ ਚਾਹੇ ਦੁੱਖ ਹੈ ਚਾਹੇ ਸੁੱਖ ਹੈ, ਉਸ ਦੇ ਹੁਕਮ ਨੂੰ, ਉਸ ਦੀ ਰਜ਼ਾ ਨੂੰ ਖਿੜੇ ਮੱਥੇ ਐਕਸੈਪਟ ਕਰਨਾ ਹੈ। ਅੱਜ ਦੇ ਪ੍ਰਸੰਗ ਵਿੱਚ ਸਾਨੂੰ ਜੋ ਕਿ ਡਾਕਟਰ Jaswant Singh Neki ਦੇ ਜੀਵਨ ਦੇ ਵਿੱਚੋਂ ਹੈ, ਉਹ ਸਮਝ ਲੱਗੇਗੀ ਕਿ ਅਰਦਾਸ ਕਿਸ ਤਰ੍ਹਾਂ ਕੀਤੀ ਜਾਵੇ, ਅਰਦਾਸ ਦਾ ਜਿਹੜਾ ਪੂਰਨ ਹੋਣਾ ਕਿਸ ਤਰ੍ਹਾਂ ਹੋ ਸਕਦਾ ਹੈ, ਤੇ ਅਰਦਾਸ ਨੂੰ ਹੁਕਮ ਦੇ ਵਿੱਚ ਰੱਖ ਕੇ ਸਮਝਣਾ ਕਿਸ ਤਰ੍ਹਾਂ ਪੋਸੀਬਲ ਹੈ, ਅਰਦਾਸ ਦਾ ਗੁਰਸਿੱਖੀ ਦੇ ਵਿੱਚ ਕੀ ਸਿਨੈਰੀਓ ਹੈ, ਜਾਂ ਅਰਦਾਸ ਨੂੰ ਗੁਰਸਿੱਖ ਕਿਸ ਤਰੀਕੇ ਨਾਲ ਕਰੇ ਕਿ ਉਹ ਅਰਦਾਸ ਸੁਣੀ ਵੀ ਜਾਵੇ ਤੇ ਸਾਨੂੰ ਅੰਤਰਾਤਮੇ ਉਸ ਅਰਦਾਸ ਨਾਲ ਠੰਡ ਪੈ ਜਾਵੇ। ਇਹ ਜਿਹੜੀ ਘਟਨਾ ਹੈ, ਇਹ ਡਾਕਟਰ Jaswant Singh ji Neki ਸਾਡੇ ਨਾਲ ਸ਼ੇਅਰ ਕਰ ਰਹੇ ਨੇ ਕਿ ਇਹ ਉਹਨਾਂ ਦੇ ਮਰੀਜ਼ ਨਾਲ ਸੰਬੰਧਿਤ ਹੈ, ਜਿਸ ਦੀ ਛਾਤੀ ਵਿੱਚ ਉਸ ਨੂੰ ਚੈਰੀ ਦੇ ਦਾਣੇ ਜਿੱਡੀ ਗਿਲਟੀ ਪ੍ਰਤੀਤ ਹੁੰਦੀ ਹੈ। ਉਹ ਡਾਕਟਰ ਦੇ ਪਾਸ ਜਾਂਦੀ ਹੈ ਤੇ ਉਹ ਡਾਕਟਰ ਮੁਆਇਨੇ ਤੋਂ ਬਾਅਦ ਕਹਿੰਦਾ ਹੈ ਕਿ ਗਿਲਟੀ ਤਾਂ ਛੋਟੀ ਜਿਹੀ ਹੈ, ਪਰ ਤੁਹਾਨੂੰ ਮੈਮੋਗ੍ਰਾਮ, ਜੋ ਕਿ ਛਾਤੀ ਦੀ ਖਾਸ ਐਕਸਰੇ ਰਿਪੋਰਟ ਹੁੰਦੀ ਹੈ, ਉਹ ਕਰਾਉਣੀ ਚਾਹੀਦੀ ਹੈ, ਕਿਉਂਕਿ ਕਿਤੇ ਇਹ ਕੈਂਸਰ ਹੀ ਨਾ ਹੋਵੇ। ਕੈਂਸਰ ਦਾ ਨਾਂ ਸੁਣਦਿਆਂ ਹੀ ਉਹ ਮੁਟਿਆਰ ਗਸ਼ ਖਾ ਕੇ ਡਿੱਗ ਜਾਂਦੀ ਹੈ। ਡਾਕਟਰ ਉਸ ਨੂੰ ਪਾਣੀ ਦੇ ਛਿੱਟੇ ਮਾਰਦਾ ਹੈ ਤਾਂ ਉਸ ਨੂੰ ਹੋਸ਼ ਆਉਂਦੀ ਹੈ। ਹੋਸ਼ ਆਉਣ ਤੋਂ ਬਾਅਦ ਉਹ ਕਹਿੰਦੀ ਹੈ, ਕੈਂਸਰ ਨਾਲੋਂ ਤਾਂ ਮੈਨੂੰ ਆਤਮ ਘਾਤ ਕਰ ਲੈਣਾ ਹੀ ਚੰਗਾ ਹੈ। ਮੇਰੀ ਮਾਂ ਨੂੰ ਵੀ ਕੈਂਸਰ ਸੀ ਤੇ ਉਹ ਕਈ ਸਾਲ ਲਿਲਕੜੀਆਂ ਲੈਂਦੀ ਰਹੀ ਤੇ ਹੱਡੀਆਂ ਦੀ ਮੁੱਠ ਹੋ ਕੇ ਮਰੀ। ਮੈਂ ਉਸ ਤਰ੍ਹਾਂ ਘਿਸੜ ਘਿਸੜ ਕੇ ਨਹੀਂ ਮਰਨਾ ਚਾਹੁੰਦੀ। ਡਾਕਟਰਾਂ ਨੇ ਕਿਹਾ, ਜ਼ਰੂਰੀ ਤਾਂ ਨਹੀਂ ਇਹ ਕੈਂਸਰ ਹੀ ਹੋਵੇ, ਹੋ ਸਕਦਾ ਹੈ ਕੋਈ ਸਧਾਰਨ ਗਿਲਟੀ ਹੀ ਹੋਵੇ, ਤੁਸੀਂ ਮੈਮੋਗ੍ਰਾਮ ਤਾਂ ਕਰਾਓ। ਮੈਮੋਗ੍ਰਾਮ ਹੋ ਗਿਆ, ਪਰ ਉਸ ਤੋਂ ਕੋਈ ਨਿਸ਼ਚਿਤ ਨਤੀਜਾ ਨਾ ਨਿਕਲ ਸਕਿਆ।
ਡਾਕਟਰ ਸਾਹਿਬ ਨੇ ਉਸ ਨੂੰ ਬਾਇਓਪਸੀ, ਗਿਲਟੀ ਚੋਂ ਜੋ ਕਿ ਨਿੱਕਾ ਜਿਹਾ ਟੁਕੜਾ ਕਢਵਾਉਣ ਦੀ ਸਰਜਰੀ ਹੁੰਦੀ ਹੈ, ਉਸ ਦੀ ਸਲਾਹ ਦਿੱਤੀ। ਤਦ ਤੋਂ ਉਹ ਮਰੀਜ਼ ਤੇ ਉਸ ਦੇ ਘਰ ਵਾਲੇ ਅਰਦਾਸਾਂ ਕਰਨ ਲੱਗ ਪਏ ਕਿ ਇਹ ਕੈਂਸਰ ਨਾ ਨਿਕਲੇ। ਬਾਇਓਪਸੀ 15 ਦਿਨਾਂ ਬਾਅਦ ਹੋਣੀ ਸੀ ਤੇ ਸਾਰਾ ਟੱਬਰ, ਦੋਸਤ, ਮਿੱਤਰ, ਰਿਸ਼ਤੇਦਾਰ ਦੋਵੇਂ ਵੇਲੇ ਅਰਦਾਸ ਕਰਿਆ ਕਰਨ। ਬਾਇਓਪਸੀ ਹੋਈ ਤੇ ਕੈਂਸਰ ਨਿਕਲ ਆਇਆ। ਉਸ ਮਰੀਜ਼ ਦੇ ਸਾਰੇ ਟੱਬਰ ਨੂੰ ਬੜੀ ਮਾਯੂਸੀ ਹੋਈ। ਮਰੀਜ਼ ਬੜੇ ਰੋਹ ਵਿੱਚ ਆਈ ਕਿ ਇਤਨੇ ਦਿਨਾਂ ਤੋਂ ਇਤਨੇ ਬੰਦੇ ਦਿਨ ਰਾਤ ਮੇਰੇ ਲਈ ਅਰਦਾਸਾਂ ਕਰਦੇ ਰਹੇ, ਪਰ ਕੈਸਾ ਰੱਬ ਹੈ ਜਿਸ ਨੇ ਇੱਕ ਨਾ ਸੁਣੀ। ਇਸ ਮੌਕੇ ਤੇ ਉਸਦੇ ਘਰ ਦੇ ਜੀ ਉਸ ਨੂੰ ਡਾਕਟਰ ਨੇਕੀ ਪਾਸ ਲੈ ਕੇ ਆਏ, ਕਿਉਂਕਿ ਉਸ ਦੀ ਨੀਂਦਰ ਉੱਡ ਗਈ ਸੀ ਤੇ ਡਾਕਟਰ ਨੇਕੀ ਮਨੋਵਿਗਿਆਨ ਦੇ ਡਾਕਟਰ ਸਨ ਤੇ ਉਹ PGI ਵਿਖੇ ਆਪਣਾ ਇਹ ਸੇਵਾ ਕਾਰਜ ਨਿਭਾ ਰਹੇ ਸਨ। ਡਾਕਟਰ ਸਾਹਿਬ ਲਿਖਦੇ ਹਨ ਕਿ ਬੜੀ ਭਾਰੀ ਚਿੰਤਾ ਨੇ ਉਸ ਨੂੰ ਗਰਸਿਆ ਹੋਇਆ ਸੀ, ਉਸ ਦੀ ਭੁੱਖ ਵੀ ਖਤਮ ਹੋ ਚੁੱਕੀ ਸੀ ਤੇ ਲਗਭਗ 4 ਕਿਲੋਗ੍ਰਾਮ ਥੋੜੇ ਦਿਨਾਂ ਦੇ ਵਿੱਚ ਹੀ ਉਸ ਦਾ ਭਾਰ ਘਟ ਗਿਆ ਸੀ। ਕਹਿੰਦੇ ਮੈਂ ਪਹਿਲਾਂ ਤਾਂ ਉਸ ਨੂੰ ਟੀਕਾ ਲਗਾਇਆ ਜਿਸ ਨਾਲ ਉਸ ਦੀ ਚਿੰਤਾ ਬਣਿਆ ਹੋਇਆ ਤਣਾਅ ਥੋੜਾ ਘਟ ਸਕੇ। 15 ਕੁ ਮਿੰਟਾਂ ਬਾਅਦ ਉਹ ਆਪ ਬੋਲੀ, ਡਾਕਟਰ ਸਾਹਿਬ ਤੁਹਾਡਾ ਕੀ ਖਿਆਲ ਹੈ, ਰੱਬ ਨੂੰ ਸਾਡੇ ਨਾਲ ਇਉਂ ਕਰਨਾ ਚਾਹੀਦਾ ਸੀ? ਨੇਕੀ ਸਾਹਿਬ ਕਹਿੰਦੇ, ਰੱਬ ਭਲੀ ਕਰੇਗਾ। ਤਾਂ ਉਹ ਔਰਤ ਕਹਿੰਦੀ ਹੈ, ਸੁਆਹ ਭਲੀ ਕੀਤੀ ਸੂ। ਨੇਕੀ ਸਾਹਿਬ ਕਹਿੰਦੇ ਨੇ, ਮੈਂ ਉਸਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਬੇਟੀ ਤੂੰ ਮੈਨੂੰ ਬੜੀ ਉਲਝਣ ਵਿੱਚ ਫਸੀ ਲੱਗਦੀ ਹੈ, ਕੈਂਸਰ ਨਾਲ ਘੱਟ ਤੇ ਚਿੰਤਾ ਕਰਕੇ ਉਸ ਤੋਂ ਜ਼ਿਆਦਾ ਪਰੇਸ਼ਾਨ ਲੱਗਦੀ ਹੈ। ਉਸ ਵੇਲੇ ਪਤਾ ਨਹੀਂ ਕਿਵੇਂ ਇੱਕ ਬਜ਼ੁਰਗ ਡਾਕਟਰ ਨੇਕੀ ਨੂੰ ਮਿਲਣ ਆਏ। ਡਾਕਟਰ ਸਾਹਿਬ ਉਸ ਨੂੰ ਅੰਦਰ ਬੁਲਾਉਂਦੇ ਹਨ ਤੇ ਉਸ ਮੁਟਿਆਰ ਨਾਲ ਉਸ ਬਾਬਾ ਜੀ ਦਾ ਪਰਿਚੈ ਕਰਾਉਂਦੇ ਹਨ ਕਿ ਇਹ ਬੜੀ ਬੁਰੀ ਤਰ੍ਹਾਂ ਚਿੰਤਾ ਦੇ ਵਿੱਚ ਗ੍ਰਸਤ ਹੈ, ਕਿਉਂਕਿ ਇਸ ਦੀਆਂ ਅਰਦਾਸਾਂ ਨਹੀਂ ਸੁਣੀਆਂ ਗਈਆਂ। ਇਹ ਅਰਦਾਸ ਇਹ ਕਰਦੀ ਰਹੀ ਹੈ ਕਿ ਉਸ ਦੀ ਛਾਤੀ ਵਿੱਚ ਜੋ ਗਿਲਟੀ ਨਿਕਲ ਆਈ ਹੈ ਉਹ ਕੈਂਸਰ ਦੀ ਨਾ ਹੋਵੇ, ਪਰ ਟੈਸਟਾਂ ਵਿੱਚ ਉਹ ਕੈਂਸਰ ਦੀ ਹੀ ਨਿਕਲ ਆਈ। ਬਾਬਾ ਜੀ ਬੜੀ ਉੱਚੀ ਰੂਹ ਸਨ, ਬੰਦਗੀ ਵਾਲੇ ਸਨ, ਹੁਕਮ ਦੇ ਵਿੱਚ ਰਹਿਣ ਵਾਲੇ ਸਨ। ਉਹ ਮੁਸਕਰਾਉਂਦੇ ਹਨ ਤੇ ਕਹਿੰਦੇ ਹਨ, ਅਸੀਂ ਸਾਰੇ ਇਹੋ ਕੁਝ ਕਰਦੇ ਹਾਂ ਤੇ ਉਸ ਨੂੰ ਅਰਦਾਸ ਸਮਝਦੇ ਹਾਂ। ਅਰਦਾਸ ਕੋਈ ਹੱਕ ਮੰਗਣਾ ਤਾਂ ਨਹੀਂ ਹੁੰਦਾ, ਖੈਰ ਮੰਗਣਾ ਹੁੰਦਾ ਹੈ। ਅਸੀਂ ਖੈਰ ਮੰਗਦੇ ਹੀ ਨਹੀਂ, ਸੋ ਖੈਰ ਪੈਂਦੀ ਹੀ ਨਹੀਂ। ਹੱਕ ਸਮਝ ਕੇ ਮੰਗਦੇ ਹਾਂ, ਪਰ ਸਾਡਾ ਹੱਕ ਹੈ ਕੀ? ਫਿਰ ਬਾਬਾ ਜੀ ਨੇ ਉਸ ਮੁਟਿਆਰ ਦੇ ਸਿਰ ਤੇ ਹੱਥ ਫੇਰਿਆ ਤੇ ਕਿਹਾ, ਭਗਵਾਨ ਜ਼ਰੂਰ ਭਲੀ ਕਰੇਗਾ। ਆਪਣੇ ਆਪ ਨੂੰ ਤੂੰ ਭਗਵਾਨ ਦੇ ਸਪੁਰਦ ਕਰ ਦੇ, ਉਸ ਦੀ ਰੱਖਿਆ ਸਭ ਤੋਂ ਵੱਡੀ ਸੁਰੱਖਿਆ ਹੈ। ਦੇਖੀਂ ਮੰਗੀਂ ਕੁਝ ਨਾ, ਜਿਵੇਂ ਉਹ ਟੋਰੇ ਉਵੇਂ ਟੁਰੀ ਚੱਲੀਂ। ਇਹ ਕਹਿ ਕੇ ਬਾਬਾ ਜੀ ਉੱਥੋਂ ਚਲੇ ਗਏ ਤੇ ਡਾਕਟਰ ਨੇਕੀ ਨੂੰ ਕਹਿੰਦੇ, ਤੁਹਾਨੂੰ ਫਿਰ ਆ ਕੇ ਮਿਲਾਂਗਾ। ਹੁਣ ਕੋਈ ਬੇਚੈਨੀ ਉਸ ਨੂੰ ਨਹੀਂ ਲੱਗ ਰਹੀ ਸੀ। ਉਹ ਮੁਟਿਆਰ ਨੇਕੀ ਸਾਹਿਬ ਨੂੰ ਪੁੱਛਣ ਲੱਗੀ, ਇਹ ਕੌਣ ਸਨ?
ਨੇਕੀ ਸਾਹਿਬ ਕਹਿੰਦੇ ਨੇ ਕਿ ਸਾਡੇ ਗੁਰਦੁਆਰੇ ਦੇ ਗ੍ਰੰਥੀ ਹਨ। ਤਦ ਉਹ ਔਰਤ ਬੋਲਦੀ ਹੈ, 2 ਮਿੰਟਾਂ ਵਿੱਚ ਹੀ ਠੰਡ ਵਰਤਾ ਗਏ ਹਨ। ਜਦ ਮੈਂ ਆਈ ਸਾਂ, ਕ੍ਰੋਧ ਨਾਲ ਕੰਬ ਰਹੀ ਸਾਂ, ਹੁਣ ਚਿੱਤ ਬਿਲਕੁਲ ਸ਼ਾਂਤ ਹੋਇਆ ਪਿਆ ਹੈ, ਕਿਉਂਕਿ ਮੈਂ ਉਹਨਾਂ ਦੇ ਕਹਿਣ ਤੇ ਪ੍ਰਭੂ ਅੱਗੇ ਆਤਮ ਸਮਰਪਣ ਦਾ ਮਨ ਬਣਾ ਲਿਆ ਹੈ। ਇਤਨੇ ਵਿੱਚ ਹੀ ਉਸ ਔਰਤ ਦੀ ਚਿੰਤਾ ਉੱਠ ਗਈ ਅਤੇ ਉਹ ਔਰਤ ਕਹਿੰਦੀ ਹੈ ਕਿ ਮੈਨੂੰ ਸਮਝ ਹੀ ਅੱਜ ਆਇਆ ਹੈ ਕਿ ਅਰਦਾਸ ਹੁੰਦੀ ਕੀ ਹੈ, ਅਰਦਾਸ ਦਾ ਮਤਲਬ ਕੀ ਹੈ, ਇਸ ਦਾ ਭਾਵ ਕੀ ਹੈ ਕਿ ਅਸੀਂ ਉਸ ਦੀ ਰਜ਼ਾ ਵਿੱਚ ਰਹਿੰਦਿਆਂ ਹੋਇਆਂ, ਉਸ ਦੀ ਹੀ ਟੇਕ ਵਿੱਚ ਰਹਿੰਦਿਆਂ ਹੋਇਆਂ ਜੀਵਨ ਬਿਤਾਉਣਾ ਹੈ। ਜੇ ਅਸੀਂ ਅਰਦਾਸ ਨੂੰ ਸਿਰਫ ਹੱਕ ਨਾਲ ਦੇਖਾਂਗੇ ਤਾਂ ਅਸੀਂ ਕਿਤੇ ਨਾ ਕਿਤੇ ਵਾਹਿਗੁਰੂ ਨੂੰ ਵੀ ਛੋਟਾ ਕਰ ਦੇਵਾਂਗੇ। ਸੋ ਇਸ ਲਈ ਸਾਨੂੰ ਅਰਦਾਸ ਉਸ ਦੇ ਅੱਗੇ ਨਿਮਰ ਹੋ ਕੇ, ਉਸ ਦੇ ਪਿਆਰ ਵਿੱਚ ਹੋ ਕੇ ਹੀ ਕਰਨੀ ਸੋਭਦੀ ਹੈ। ਸੋ ਅੱਜ ਦੇ ਪ੍ਰਸੰਗ ਵਿੱਚ ਸਾਨੂੰ ਇਹ ਸਮਝ ਆਇਆ ਹੋਣਾ ਹੈ ਕਿ ਅਰਦਾਸ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ, ਅਰਦਾਸ ਦੇ ਵਿੱਚ ਸਾਡੀ ਭਾਵਨਾ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ ਤੇ ਦੂਸਰੇ ਪਾਸੇ ਇੱਕ ਗੁਰਮੁਖ ਪਿਆਰੇ ਦੀ ਕੀ ਅਵਸਥਾ ਹੈ ਕਿ ਉਹ ਮਨ ਦੇ ਵਿੱਚ ਚੱਲਦੇ ਹੋਏ ਅਨੇਕਾਂ ਵੇਗਾਂ ਨੂੰ ਇੱਕ ਸਕਿੰਟ ਦੇ ਵਿੱਚ ਸ਼ਾਂਤ ਕਰ ਦਿੰਦਾ ਹੈ। ਬਾਬਾ ਜੀ ਆਉਂਦੇ ਹਨ ਤੇ ਉਸ ਨੂੰ ਗੁਰੂ ਦੇ ਨਾਲ ਜੋੜ ਦਿੰਦੇ ਹਨ, ਪਰਮੇਸ਼ਰ ਦੇ ਨਾਲ ਜੋੜ ਦਿੰਦੇ ਹਨ। ਉਸ ਨੂੰ ਛਿਣਾਂ ਦੇ ਵਿੱਚ ਹੀ ਸਮਝ ਆ ਜਾਂਦਾ ਹੈ ਕਿ ਅਰਦਾਸ ਦਾ ਭਾਵ ਕੀ ਹੈ। ਅਸੀਂ ਵੀ ਅਰਦਾਸ ਕਰਦੇ ਹਾਂ ਤੇ ਸਾਡੇ ਅੰਦਰ ਭਾਵਨਾ ਹੋਵੇ ਕਿ ਸਤਿਗੁਰੂ ਜੀ, ਤੁਸੀਂ ਹੀ ਸਾਡਾ ਭਲਾ ਕਰਨ ਵਾਲੇ ਹੋ, ਕਿਰਪਾ ਕਰੋ, ਮਿਹਰ ਕਰੋ, ਸਾਨੂੰ ਤੁਹਾਡੇ ਹੁਕਮ ਦੀ ਸਮਝ ਆ ਜਾਵੇ, ਸਾਨੂੰ ਤੁਹਾਡਾ ਹੁਕਮ ਮਿੱਠਾ ਲੱਗਣ ਲੱਗ ਪਵੇ। ਅਸੀਂ ਕਿਸੇ ਤਾਣ ਦੇ ਵਿੱਚ ਨਹੀਂ ਹਾਂ, ਪਰ ਤੁਹਾਡੀ ਕਿਰਪਾ ਨਾਲ ਇਹ ਤਾਣ ਸਾਡੇ ਵਿੱਚ ਆ ਜਾਵੇ। ਸਾਨੂੰ ਮਿਲੇ ਹੋਏ ਦੁੱਖਾਂ ਜਾਂ ਸੁੱਖਾਂ ਨੂੰ ਅਸੀਂ ਹੁਕਮ ਦੇ ਵਿੱਚ ਰੱਖ ਕੇ ਜਿਉਂ ਸਕੀਏ। bhaivirsinghji ਵੀ ਇਸ ਬਾਰੇ ਸਾਨੂੰ ਥਾਂ ਥਾਂ ਤੇ ਆਪਣੀਆਂ ਰਚਨਾਵਾਂ ਵਿੱਚ ਦੱਸਦੇ ਹਨ ਕਿ ਗੁਰਸਿੱਖੀ ਦਾ ਮਤਲਬ ਉਸ ਦੀ ਰਜ਼ਾ ਨੂੰ ਕਬੂਲ ਕਰਨਾ ਹੈ, ਉਹ ਵੀ ਖਿੜ ਮੱਥੇ। ਬੜੀਆਂ ਸਾਰੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਪੰਕਤੀਆਂ ਹਨ ਜੋ ਸਾਨੂੰ ਉਸ ਦੇ ਹੁਕਮ ਦੇ ਵਿੱਚ ਰਹਿਣਾ ਸਿਖਾਉਂਦੀਆਂ ਹਨ ਤੇ ਸਾਨੂੰ ਅਰਦਾਸ ਕਰਨ ਦਾ ਢੰਗ ਸਿਖਾਉਂਦੀਆਂ ਹਨ ਕਿ ਅਸੀਂ ਕਿਸ ਤਰ੍ਹਾਂ ਉਸ ਦੇ ਅੱਗੇ ਅਰਦਾਸ ਕਰਨੀ ਹੈ। ਮਹਾਰਾਜ ਦੀ ਬਾਣੀ ਦੇ ਵਿੱਚ ਆਉਂਦਾ ਹੈ, ਢਹਿ ਪਏ ਦੁਆਰਿਆ। ਜੇ ਅਸੀਂ ਗੁਰਸਿੱਖੀ ਦੇ ਵਿੱਚ ਦਾਖਲਾ ਵੀ ਲੈਣਾ ਹੈ ਤਾਂ ਸਾਨੂੰ ਪਹਿਲਾਂ ਸਬਕ ਹੀ ਇਹ ਪੜ੍ਹਾਇਆ ਜਾਂਦਾ ਹੈ ਕਿ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੂਕਾ, ਤੋ ਆਓ ਹਮਾਰੇ ਪਾਸ। ਕਿ ਜੇ ਤੁਸੀਂ ਗੁਰਸਿੱਖੀ ਦੇ ਵਿੱਚ ਪੈਰ ਪਾਉਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਹੁਕਮ ਦੇ ਵਿੱਚ ਹੀ ਰਹਿਣਾ ਸਿਖਾਇਆ ਜਾਂਦਾ ਹੈ, ਹੁਕਮ ਨੂੰ ਮਿੱਠਾ ਕਰਕੇ ਮੰਨਣਾ ਹੀ ਦੱਸਿਆ ਜਾਂਦਾ ਹੈ।
ਅਸੀਂ ਵੀ ਅਰਦਾਸ ਨਾਲ ਜੁੜ ਸਕੀਏ, ਅਸੀਂ ਵੀ ਉਸ ਵਾਹਿਗੁਰੂ ਦੇ ਹੁਕਮ ਨੂੰ ਸਮਝ ਸਕੀਏ ਤੇ ਸੁੱਖ ਨੂੰ, ਦੁੱਖ ਨੂੰ ਮਿੱਠਾ ਕਰਕੇ ਮੰਨ ਸਕੀਏ ਤੇ ਸਾਡੀ ਬਿਰਤੀ ਸਮ ਕਰ ਜਾਣੈ ਔਰ ਮਾਨ ਅਪਮਾਨਾਂ ਵਾਲੀ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਸਾਧ ਸੰਗਤ ਜੀਓ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।